27 ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ, ਪਲੀਜ਼ ਮੇਰੇ ਵੱਲ ਦੇਖੋ। ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ।
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ।
ਡਿਊਟੀ ਕਿੱਥੇ ਹੈ ਇਹਦੀ? ਡਿਊਟੀ ਪੁੱਛੋ ਕਿੱਥੇ ਹੈ ਬੰਦੇ?
ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾਉਂਗਾ।
35 ਟੈਸਟ ਕੀਤਾ, 35 ਦੇ 35 ਨੈਗੇਟਿਵ ਪਾਏ ਗਏ। ਕੀ ਫਰਕ ਹੋਊਗਾ?
27 ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ, ਪਲੀਜ਼ ਮੇਰੇ ਵੱਲ ਦੇਖੋ। ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ।
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ।
ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਹੈ ਬੰਦੇ ਦੀ? ਮੁਰਦਾਬਾਦ, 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 ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, doctor ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਜਾ ਕੇ।
ਨਹੀਂ ਚਲੇਗੀ।
ਤੁਹਾਡੇ ਕੋਲ
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾਉਂਗਾ।
ਹਾਂ, ਇਹ ਕਹਿੰਦਾ ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ ਸਾਨੂੰ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਨੇ।
ਵੀ 35 ਟੈਸਟ ਕੀਤਾ, 35 ਦੇ 35 ਨੈਗੇਟਿਵ ਪਾਏ ਗਏ। ਕੀ ਫਰਕ ਹੋਊਗਾ?
ਯਾਰ, ਪ੍ਰਿੰਸੀਪਲ ਸੈਕਟਰੀ ਸਾਨੂੰ ਪੁੱਛੇ ਕੌਣ? ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ ਯਾਰ।
ਯਾਰ, ਇੱਕ ਬੰਦਾ ਆ ਕੇ ਸਾਰਾ ਬੋਲ ਉਹ ਬੰਦਾ ਧਮਕਾ ਰਿਹਾ, ਉਹ ਬੰਦਾ ਸਾਨੂੰ ਧਮਕਾ ਰਿਹਾ। ਬਾਹਰ ਚਲੋ ਸਾਰੇ।
ਮੈਂ ਕਿਸੇ ਨੂੰ ਕੁਛ ਨਹੀਂ ਕਿਹਾ, ਮੈਂ ਕਿਸੇ ਨੂੰ ਕੁਛ ਵੀ ਨਹੀਂ ਕਿਹਾ, ਮੈਂ ਕੋਈ ਰਜਿਸਟਰ ਨੂੰ ਹੱਥ ਨਹੀਂ ਲਾਇਆ।
ਸਿਵਲ hospital ਦੇ ਵਿੱਚ ਜਦੋਂ ਮੈਂ ਚੈਕਿੰਗ ਕੀਤੀ ਤੇ ਲਗਭਗ 50% ਸਟਾਫ ਗੈਰ ਹਾਜ਼ਰ ਸੀਗਾ।
ਜੀ।
ਮੈਂ 9:40 ਮਿੰਟ ਤੱਕ ਉੱਥੇ ਬੈਠਾ ਰਿਹਾ ਤੇ ਇੰਨਾ ਕੁ ਸਟਾਫ ਆ ਗਿਆ ਸੀਗਾ। ਤਾਂ ਉਸ ਤੋਂ ਬਾਅਦ ਕਿਉਂਕਿ ਮੈਂ ਦਫ਼ਤਰ ਦਾ ਕੰਮ ਮੁਕਾਉਣਾ ਹੁੰਦਾ, ਮੇਰੇ ਕੋਲ ਐਡੀਸ਼ਨਲ ਚਾਰਜ ਹੈ, ਤਾਂ ਮੈਂ ਉਹਨਾਂ ਨੂੰ ਐਸਐਮਓ ਸਾਹਿਬ ਨੂੰ ਕਹਿਤਾ ਵੀ ਮੈਂ ਰਜਿਸਟਰ ਆਪ ਦੇ ਨਾਲ ਲੈ ਕੇ ਜਾ ਰਿਹਾ ਤੇ ਬਾਕੀ ਸਟਾਫ ਨੂੰ ਮੇਰੇ ਕੋਲ ਉੱਥੋਂ ਭੇਜ ਦਈਏ, ਕਿਉਂਕਿ ਜੇ ਸਟਾਫ ਲਗਾਤਾਰ ਲੇਟ ਆਉਂਦਾ ਹੈ ਤਾਂ ਹਸਪਤਾਲ ਦੇ ਵਿੱਚ ਸਿਹਤ ਸਹੂਲਤਾਂ ਪ੍ਰਭਾਵਿਤ ਹੁੰਦੀ ਹੈ।
ਜੀ।
ਬਾਹਰੋਂ ਗਰੀਬ ਮਰੀਜ਼ ਆਉਂਦਾ ਹੈ, ਉਹਨਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣਾ punjab ਦਾ ਟੌਪ ਏਜੰਡਾ ਹੈ।
ਜੀ।
ਤਾਂ ਜੇ ਹੁਣ ਕਿਸੇ ਨੂੰ ਕੰਮ ਦਾ ਕਹਿਣਾ ਗੁਨਾਹ ਹੈ ਤਾਂ ਫਿਰ ਤਾਂ ਮੈਂ ਗੁਨਾਹ ਕੀਤਾ ਹੈ। ਬਸ ਉਸ ਦੇ ਇਵਜ਼ 'ਚ ਹੁਣ ਇਹਨਾਂ ਨੇ ਧਰਨਾ ਲਾ ਲਿਆ।
ਸਰ, ਕਹਿ ਰਹੇ ਆ
ਨਾਲ ਕਹਿ ਰਹੇ ਆ ਜੀ ਤੁਸੀਂ ਇੱਕ ਬੰਦਾ ਲੈ ਕੇ ਆਏ ਹੋ। ਮੇਰੇ ਨਾਲ ਜੇ ਫਰੀਦਕੋਟੋਂ ਮੇਰਾ ਕੋਈ ਬੰਦਾ ਹੈਲਪ ਲਈ ਆਇਆ ਹੈ, ਕਿਉਂਕਿ ਮੰਨ ਲਓ ਮੈਂ ਕਿਤੇ ਸਟੋਰ ਚੈੱਕ ਕਰਨਾ ਹੈ, ਕਿਤੇ ਕਰਨਾ, ਤੇ ਮੈਂ ਆਪਦੇ ਬੰਦਾ ਤਾਂ ਨਾਲ ਇੱਕ ਲੈ ਕੇ ਆਊਗਾ ਅਫਸਰ। ਉਹ ਮੇਰਾ ਆਪਦਾ ਚੀਫ ਫਾਰਮੇਸੀ ਅਫਸਰ ਹੈ, ਉਹ ਮੇਰਾ ਪ੍ਰਾਈਵੇਟ ਬੰਦਾ ਨਹੀਂ ਹੈ। ਮੇਰੇ ਕੋਲ ਸਿਵਲ hospital 'ਚ ਪੋਸਟਡ ਹੈ ਦਫ਼ਤਰ 'ਚ, ਉਹ ਮੇਰੇ ਨਾਲ ਆਇਆ ਹੈ। ਤੇ ਉਸ ਤੇ ਅਸੀਂ ਜਦੋਂ ਕਿਤੇ ਸਟੋਰ ਚੈੱਕ ਕਰਨਾ, ਮੇਰੀ ਹੈਲਪ ਕਰਾ ਦਿੰਦੇ, ਖਾਸ ਕਰਕੇ ਡੀਐਡਿਕਸ਼ਨ ਸੈਂਟਰ 'ਚ।
ਜੀ ਸਰ, ਕੋਈ ਕਹਿ ਰਹੇ ਨੇ ਵੀ ਡੋਪ ਟੈਸਟ ਨੂੰ ਲੈ ਕੇ ਵੀ ਕਹਿੰਦੇ ਕੋਈ
ਡੋਪ ਟੈਸਟ ਦਾ ਇਸ ਤਰ੍ਹਾਂ ਜੀ, ਜੋ ਸਰਕਾਰ ਦੇ ਨਿਯਮ ਹੈ, ਨਿਯਮਾਂ ਤਹਿਤ ਡੋਪ ਟੈਸਟ ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਨਹੀਂ ਹੋ ਸਕਦਾ। ਕਿਉਂਕਿ ਸਾਡਾ ਪੈਥੋਲੋਜਿਸਟ ਸਿਰਫ ਬਲੱਡ ਬੈਂਕ 'ਚ ਅਵੇਲੇਬਲ ਹੁੰਦਾ ਸੀਗਾ, ਤਾਂ ਅਸੀਂ ਉਸ ਨੂੰ ਸਿਵਲ hospital ਤੋਂ ਬਲੱਡ ਬੈਂਕ 'ਚ ਸ਼ਿਫਟ ਕਰਤਾ, ਓਨਲੀ ਆਰ ਲਾਇਸੈਂਸ ਵਾਲਾ। ਬਸ ਇਹੀ ਇਸ਼ੂ ਹੈ ਜੀ।
ਕਿ ਇੱਕ ਬਾਹਰ ਦਾ ਵਿਅਕਤੀ, ਪਤਾ ਨਹੀਂ ਉਹ ਕਿਹੜੇ ਜ਼ਿਲ੍ਹੇ 'ਚ ਡਿਊਟੀ ਕਰਦਾ ਹੈ, ਉਹ ਸਿਵਲ ਸਰਜਨ ਸਾਹਿਬ ਨਾਲ ਆ ਕੇ ਸਾਡੇ ਜ਼ਿਲ੍ਹੇ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈ। ਅਸੀਂ ਸਿਵਲ ਸਰਜਨ ਸਾਹਿਬ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਬੰਦਾ ਹਾਈਪਰ ਹੋ ਕੇ ਉੱਠ ਕੇ ਸਾਡੇ ਮੁਲਾਜ਼ਮਾਂ ਨੂੰ ਧਮਕਾ ਰਿਹਾ। ਡੋਪ ਟੈਸਟ ਦੇ ਵਿੱਚ ਉਹਨੇ ਦਖਲਅੰਦਾਜ਼ੀ ਕੀਤੀ। ਸਾਡਾ ਜਿਹੜਾ ਪੀੜਤ ਮੁਲਾਜ਼ਮ ਹੈ ਸਾਡੇ ਨਾਲ ਹੈ, ਇਹਨੂੰ ਸ਼ਰੇਆਮ ਇਹਨੇ 100 ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ ਅੱਜ ਉਹ ਫਿਰ ਧਮਕਾ ਰਿਹਾ ਕਿ ਮੈਂ ਕਰਵਾ ਸਕਦਾ, ਮੇਰੀ ਪਹੁੰਚ ਹੈ, ਮੇਰੀ ਪਾਵਰ ਹੈ। ਇਹ ਚੀਜ਼ਾਂ ਉਹਨੂੰ ਪੁੱਛੀਆਂ ਜਾਣ, ਸਿਵਲ ਸਰਜਨ ਸਾਹਿਬ ਦੱਸਣ ਕਿ ਉਹਨੂੰ ਐਡੀ ਵੱਡੀ ਪਹੁੰਚ, ਅਪਰੋਚ ਕਿਹਨੇ ਦਿੱਤੀ, ਬਾਹਰ ਦਾ ਵਿਅਕਤੀ ਇੱਥੇ ਕੀ ਕਰਦਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਉਹਦੀ ਡਿਊਟੀ ਪੰਜਾਬ ਸਰਕਾਰ ਨੇ ਕਦੋਂ ਤੇ ਕਿੱਥੇ ਲਾਈ ਹੈ, ਅੱਜ ਉਹਦੀ ਹਾਜ਼ਰੀ ਕਿੱਥੇ ਲੱਗੀ ਹੋਈ ਹੈ। ਇਹ ਮੀਡੀਆ ਦੇ ਹਾਜ਼ਰੀ ਦੇ ਵਿੱਚ ਹੀ ਉਹਨੇ ਸਾਡੇ ਮੁਲਾਜ਼ਮਾਂ ਨੂੰ ਧਮਕਾਇਆ ਹੈ ਤੇ ਅਸੀਂ ਸਿਵਲ ਸਰਜਨ ਸਾਹਿਬ ਨਾਲ ਉਦੋਂ ਤੱਕ ਗੱਲ ਨਹੀਂ ਕਰਾਂਗੇ ਜਦੋਂ ਤੱਕ ਸਿਵਲ ਸਰਜਨ ਸਾਹਿਬ ਇਹ ਸਥਿਤੀ ਸਪਸ਼ਟ ਨਹੀਂ ਕਰਦੇ ਕਿ ਉਹ ਬਾਹਰ ਦਾ ਵਿਅਕਤੀ ਕੌਣ ਹੈ ਤੇ ਉਹਦੀ ਕੀ ਡਿਊਟੀ ਹੈ ਤੇ ਕੀ ਕੰਮ ਕਰਦਾ ਇੱਥੇ।
ਸਾਰਾ ਸਟਾਫ ਇੱਥੇ ਹੈ ਜੀ, ਫਿਰ ਸਿਵਲ ਹਸਪਤਾਲ 'ਚ ਸੇਵਾਵਾਂ ਦਾ?
ਅਸੀਂ ਸਿਹਤ ਸੇਵਾਵਾਂ ਦੇਣੀਆਂ ਚਾਹੁੰਦੇ ਆ ਲੋਕਾਂ ਦੇ, ਅਸੀਂ ਸੇਵਾ ਕਰਨਾ ਚਾਹੁੰਦੇ ਆ, ਪਰ ਬਾਹਰ ਦੇ ਵਿਅਕਤੀ ਜਦੋਂ ਦਖਲਅੰਦਾਜ਼ੀ ਆ ਕੇ ਕਰਦੇ ਆ, ਸਾਡੇ ਸਟਾਫ ਨੂੰ ਧਮਕਾਉਂਦੇ ਆ, ਡਿਊਟੀ 'ਚ ਵਿਘਨ ਪਾਉਂਦੇ ਆ, ਅਸੀਂ ਇਹੋ ਜਿਹੇ ਹਾਲਾਤਾਂ 'ਚ ਦੱਸੋ ਡਿਊਟੀ ਕਿਵੇਂ ਕਰੀਏ?
ਹੁਣ ਅੱਗੇ ਦਾ ਐਕਸ਼ਨ ਕੀ ਹੈਗਾ ਜੀ?
ਅੱਗੇ ਦਾ ਐਕਸ਼ਨ ਹੈ ਜੀ, ਜਦੋਂ ਤੱਕ ਇਹ ਸਥਿਤੀ ਸਪਸ਼ਟ ਨਹੀਂ ਹੁੰਦੀ, ਸਿਵਲ ਸਰਜਨ ਸਾਹਿਬ ਨਾਲ ਸਾਡੀ ਮੀਟਿੰਗ ਨਹੀਂ ਹੁੰਦੀ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਉਦੋਂ ਤੱਕ ਐਜੀਟੇਸ਼ਨ ਕਰਾਂਗੇ। ਸਾਡਾ ਰਾਈਟ ਹੈ। ਸਾਨੂੰ ਇਹ ਯਕੀਨੀ ਬਣਾਇਆ ਜਾਵੇ ਕਿ ਕੋਈ ਬਾਹਰ ਦਾ ਵਿਅਕਤੀ ਕਿਸੇ ਵੀ ਸਿਹਤ ਸੰਸਥਾ 'ਚ ਆ ਕੇ ਦਖਲਅੰਦਾਜ਼ੀ ਨਹੀਂ ਕਰੂਗਾ ਤੇ ਉਹਦੇ ਤੇ ਬਣਦੀ ਪੁਲਿਸ ਕਾਰਵਾਈ ਹੋਵੇ।
ਬਣਦੀ ਕਾਰਵਾਈ
ਇਹ ਕਾਰਵਾਈ ਹੋਵੇ ਵੀ ਅੱਜ ਉਹ ਬੰਦਾ ਡਿਊਟੀ ਤੇ ਕਿੱਥੇ ਸੀ, ਉਹਨੇ ਇੱਥੇ ਆ ਕੇ ਮੁਲਾਜ਼ਮਾਂ ਨੂੰ ਧਮਕਾਉਣ ਦੀ ਤੇ ਯੂਨੀਅਨ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ, ਸਿਵਲ ਸਰਜਨ ਸਾਹਿਬ ਦੀ ਤੇ ਅਫਸਰਾਂ ਦੀ ਹਾਜ਼ਰੀ 'ਚ ਕੀਤੀ ਹੈ। ਉਹਦੇ ਤੇ ਪੁਲਿਸ ਕਾਰਵਾਈ, ਬਣਦੀ ਕਾਰਵਾਈ, ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੰਪਲੇਂਟ ਕਰ ਰਹੇ ਹੋ ਤੁਸੀਂ ਕੋਈ?
ਅਸੀਂ ਇੱਕ ਕੰਪਲੇਂਟ ਸਾਡੇ ਪੀੜਤ ਮੁਲਾਜ਼ਮ ਵੱਲੋਂ ਪਹਿਲਾਂ ਸਿਵਲ ਸਰਜਨ ਸਾਹਿਬ ਨੂੰ ਦਿੱਤੀ ਗਈ ਹੈ, ਜਿਹਦੇ ਤੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਅਸੀਂ ਅੱਜ ਉਹ ਵੀ ਬੇਨਤੀ ਨਾਲ ਕਰਨੀ ਸੀ, ਪਰ ਉਸ ਵਿਅਕਤੀ ਵੱਲੋਂ ਸਾਡੀ ਯੂਨੀਅਨ ਦੇ ਨਾਲ, ਸਾਡੇ ਮੋਹਤਬਾਰ ਵਿਅਕਤੀਆਂ ਦੇ ਨਾਲ, ਸਾਡੇ ਸਟਾਫ ਨਾਲ ਬਦਤਮੀਜ਼ੀ ਕੀਤੀ ਗਈ ਹੈ। ਇਸ ਕਰਕੇ ਅਸੀਂ ਜਿਹੜਾ ਇੱਕ ਕੰਪਲੇਂਟ ਇਸ ਤੋਂ ਬਾਅਦ, ਐਜੀਟੇਸ਼ਨ ਤੋਂ ਬਾਅਦ ਦੇਵਾਂਗੇ ਜੀ।
ਹੁਣ ਕੰਮ ਚੱਲ ਰਿਹਾ ਕਿ ਬੰਦ ਹੈ ਜੀ?
ਇਸ ਵੇਲੇ ਸਿਵਲ ਹਸਪਤਾਲ ਦਾ ਕੰਮ ਜਿਹੜਾ ਬੰਦ ਹੈ ਜੀ। ਉਸ ਕੰਮ ਨੂੰ ਬੰਦ ਕਰਾਉਣ ਵਾਲਾ ਇਹ ਵਿਅਕਤੀ ਹੈ ਜਿਹਨੇ ਜਾ ਕੇ ਅੱਜ ਉੱਥੇ ਫਿਰ ਦੁਬਾਰਾ ਦਖਲਅੰਦਾਜ਼ੀ ਕੀਤੀ ਹੈ।